ਤੁਸੀਂ ਦੇਖਣ ਜਾ ਰਹੇ ਹੋ Nawanshahr Doaba YouTube channel ਤੇ ਲੁਧਿਆਣੇ ਤੋਂ ਇੱਕ ਅਜਿਹੀ ਖਬਰ ਜਿਸ ਨੂੰ ਦੇਖ ਕੇ, ਸੁਣ ਕੇ ਤੁਸੀਂ ਵੀ ਹੈਰਾਨ ਹੋ ਜਾਵੋਗੇ। ਦੋ ਮੋਟਰਸਾਈਕਲ ਸਵਾਰ ਜਿਹੜੇ ਸੀਗੇ ਵਿਅਕਤੀ ਜਿਹੜੇ ਆ, ਉਹ ਲੁਧਿਆਣਾ ਦੇ ਵਿੱਚ ਫਿਰੋਜ਼ਪੁਰ ਰੋਡ ਦੇ ਉੱਪਰ ਮੋਟਰਸਾਈਕਲ ਤੇ ਆਏ ਤੇ ਮੋਟਰਸਾਈਕਲ ਜਿਹੜਾ ਸੀ ਫਿਰੋਜ਼ਪੁਰ ਰੋਡ ਤੇ ਉਹਨਾਂ ਨੇ ਜਿਹੜਾ ਲੁਧਿਆਣਾ ਰੋਕਿਆ ਤੇ ਉੱਥੇ ਇੱਕ ਜਿਹੜੀ ਬੋਰੀ ਸੀ, ਬੋਰੀ ਦੇ ਵਿੱਚ ਜੋ ਕਿਹਾ ਜਾ ਰਿਹਾ ਹੈ ਇੱਕ ਲੜਕੀ ਦੀ ਲਾਸ਼ ਸੀਗੀ। ਉਹਨਾਂ ਨੇ ਉਸ ਬੋਰੀ ਨੂੰ ਉੱਥੇ ਡਿਵਾਈਡਰ ਦੇ ਉੱਪਰ ਸੁੱਟ ਦਿੱਤਾ ਤੇ ਇੱਥੇ ਹੀ ਕੁਝ ਲੋਕ ਸਨ, ਉਹਨਾਂ ਨੇ ਕਿਹਾ ਕਿ ਇਹ ਬੋਰੀ ਦੇ ਵਿੱਚ ਕੀ ਹੈ, ਤਾਂ ਉਹਨਾਂ ਨੌਜਵਾਨਾਂ ਨੇ ਇਹ ਕਹਿ ਦਿੱਤਾ ਕਿ ਇਸ ਬੋਰੀ ਦੇ ਵਿੱਚ ਤਾਂ ਅੰਬ ਨੇ, ਹੋਰ ਇਸ ਦੇ ਵਿੱਚ ਕੁਝ ਵੀ ਨਹੀਂ ਹੈ। ਜਦੋਂ ਉੱਥੋਂ ਕੁਝ ਵਿਅਕਤੀਆਂ ਨੇ ਇਸ ਦਾ ਵਿਰੋਧ ਕੀਤਾ ਕਿ ਇਸ ਬੋਰੀ ਨੂੰ ਇੱਥੋਂ ਚੁੱਕ ਲਾਓ ਤੇ ਇਹ ਬੋਰੀ ਜਿਹੜੀ ਆ ਇੱਥੇ ਨਹੀਂ ਸੁੱਟਣ ਦੇਣੀ, ਤਾਂ ਉਸ ਵਕਤ ਜਿਹੜਾ ਇੱਕ ਮੋਟਰਸਾਈਕਲ ਸਵਾਰ ਸੀ, ਜੋ ਕਿਹਾ ਜਾ ਰਿਹਾ ਹੈ, ਉਹ ਤੇ ਪਹਿਲਾਂ ਹੀ ਉੱਥੋਂ ਫਰਾਰ ਹੋ ਗਿਆ। ਮੌਕੇ ਤੇ ਹੀ ਲੋਕਾਂ ਨੇ ਜਿਹੜਾ ਸੀਗਾ ਕਿ ਉਹ ਪੁਲਿਸ ਨੂੰ ਜਿਹੜਾ ਆ ਕਿ ਥਾਣਾ ਡਿਵੀਜ਼ਨ ਨੰਬਰ ਅੱਠ ਦੇ ਅੱਠ ਨੂੰ ਜਿਹੜਾ ਕਿ ਕਾਲ ਕੀਤੀ ਤੇ ਥਾਣਾ ਡਿਵੀਜ਼ਨ ਨੰਬਰ ਅੱਠ ਦੇ ਸਬ ਇੰਸਪੈਕ ਇੰਸਪੈਕਟਰ ਅਮਰਜੀਤ ਸਿੰਘ ਨੇ ਦੱਸਿਆ ਕਿ ਉਹਨਾਂ ਨੂੰ ਇੱਕ ਫੋਨ ਆਇਆ ਸੀ ਕਿ ਆਰਤੀ ਚੌਂਕ ਦੇ ਕੋਲ ਕਿਸੇ ਨੇ ਬੋਰੀ ਸੁੱਟੀ ਹੈਗੀ ਆ ਤੇ ਉਸ ਦੇ ਵਿੱਚ ਕੋਈ ਲਾਸ਼ ਹੋਣ ਦੀ ਉਹਨਾਂ ਨੂੰ ਸ਼ੱਕ ਹੈਗੀ ਆ। ਲੋਕਾਂ ਨੇ ਬੋਰੀ ਸੁੱਟਣ ਵਾਲੇ ਲੜਕਿਆਂ ਨੂੰ ਰੋਕ ਰੋਕ ਕੇ ਪੁੱਛਿਆ ਵੀ, ਪਰ ਉਹ ਜਿਹੜੇ ਸੀਗੇ ਕਿ ਮੌਕੇ ਤੋਂ ਜਿਹੜੇ ਆ ਕਿ ਉਹ ਫਰਾਰ ਹੋ ਗਏ। ਬਿਲਕੁਲ ਹੀ ਬੇਹੱਦ ਹੀ ਇਹ ਹੈਰਾਨ ਕਰ ਦੇਣ ਵਾਲੀ ਇੱਕ ਖਬਰ ਹੈ ਕਿ ਦਿਨ ਦਿਹਾੜੇ ਜਿਹੜੀਆਂ ਹੱਤਿਆਵਾਂ ਹੋ ਰਹੀਆਂ ਨੇ ਤੇ ਇਹ ਹੱਤਿਆ ਕਰਨ ਵਾਲੇ ਜਿਹੜੇ ਆ ਉਹ ਡਰ ਵੀ ਨਹੀਂ ਰਹੇ ਹੈਗੇ। ਬੋਰੀ ਦੇ ਵਿੱਚ ਲਾਸ਼ ਪਾ ਕੇ ਉਹ ਲੜਕੀ ਦੀ ਲਾਸ਼ ਦੱਸੀ ਜਾ ਰਹੀ ਹੈਗੀ ਆ। ਫਿਲਹਾਲ ਤੇ ਉਸ ਵਕਤ ਪਤਾ ਲੱਗੇਗਾ ਜਦੋਂ ਇਹ ਜਿਹੜੇ ਨੌਜਵਾਨ ਨੇ ਇਹ ਫੜੇ ਜਾਣਗੇ ਤੇ ਇਹ ਲਾਸ਼ ਕਿਸ ਦੀ ਹੈ, ਕਿਸ ਲੜਕੀ ਦੀ ਹੈ, ਕੀ ਕਾਰਨ ਸੀ ਕਿ ਇਸ ਨੂੰ ਮਾਰਿਆ ਗਿਆ ਹੈ, ਇਹ ਉਹਨਾਂ ਦੇ ਆਪਣਿਆਂ ਵਿੱਚੋਂ ਹੈ ਜਾਂ ਕੋਈ ਕਿਸੇ ਗੈਰ ਦੀ ਲਾ ਗੈਰ ਲੜਕੀ ਹੈ, ਇਹ ਮਤਲਬ ਹੈ ਕਿ ਕੋਈ ਆਂਢ ਗੁਆਂਢ ਦੀ ਆ ਜਾਂ ਕਿੱਥੋਂ ਦੀ ਲੜਕੀ ਹੈ। ਇਹ ਤੇ ਉਸ ਵਕਤ ਪਤਾ ਲੱਗੇਗਾ ਜਿਸ ਵਕਤ ਇਹ ਦੋ ਨੌਜਵਾਨ ਜਿਹੜੇ ਹੈਗੇ ਆ ਉਹ ਪੁਲਿਸ ਦੀ ਗ੍ਰਿਫਤ ਦੇ ਵਿੱਚ ਆ ਜਾਣਗੇ। ਪਰ ਇਹੋ ਜਿਹੀਆਂ ਘਟਨਾਵਾਂ ਨਿਤ ਦਿਨ ਵਾਪਰ ਰਹੀਆਂ ਨੇ। ਕਿਤੇ ਵਾਲੀਆਂ ਕੋਈ ਦਿਨ ਦਿਹਾੜੇ ਖੋਲ੍ਹ ਕੇ ਰਹਿ ਜਾਂਦਾ ਆ ਕਿ ਅਸੀਂ ਤੁਹਾਡੇ ਰਿਸ਼ਤੇਦਾਰ ਹੈਗੇ ਆ। ਲੁੱਟਾਂ ਖੋਹਾਂ ਦੀਆਂ ਵਾਰਦਾਤਾਂ, ਗੋਲੀਬਾਰੀ ਦੀਆਂ ਵਾਰਦਾਤਾਂ ਰੋਜ਼ਾਨਾ ਹੀ ਅਸੀਂ ਤੁਹਾਨੂੰ ਖਬਰਾਂ ਦਿਖਾਉਂਦੇ ਹਾਂ। ਤੁਸੀਂ Nawanshahr Doaba YouTube channel ਨੂੰ ਸਬਸਕ੍ਰਾਈਬ ਕਰੋ ਤਾਂ ਜੋ ਤੁਹਾਡੇ ਤੱਕ ਜ਼ਿਲ੍ਹਾ ਸ਼ਹੀਦ ਭਗਤ ਸਿੰਘ ਨਗਰ ਤੋਂ ਇਲਾਵਾ ਹੋਰ ਜ਼ਿਲ੍ਹਿਆਂ ਦੀਆਂ ਜਿਹੜੀਆਂ ਖਬਰਾਂ ਹੈਗੀਆਂ ਉਹ ਤੁਹਾਡੇ ਤੱਕ ਪਹੁੰਚਦੀਆਂ ਰਹਿਣ। ਸੋ ਵੀਡੀਓ ਨੂੰ ਚੱਲਦੇ ਚੱਲਦੇ ਹੀ ਇਸ ਚੈਨਲ ਨੂੰ ਤੁਸੀਂ ਕਰ ਲਓ ਸਬਸਕ੍ਰਾਈਬ ਸਬਸਕ੍ਰਾਈਬ ਤਾਂ ਜੋ ਤੁਹਾਡੇ ਤੱਕ ਹਰ ਖਬਰ ਪਹੁੰਚਦੀ ਰਹੇ। ਆਓ ਦੇਖਦੇ ਹਾਂ ਉੱਥੇ ਤੇ ਜਿਹੜੇ ਕੁਝ ਲੋਕ ਮੌਜੂਦ ਸੀਗੇ ਜੋ ਚਸ਼ਮਦੀਦ ਹੈਗੇ ਆ, ਉਹਨਾਂ ਨੇ ਕੀ ਕਿਹਾ ਕਿ ਇਹ ਪੂਰੀ ਗੱਲਬਾਤ ਕੀ ਹੋਈ ਤੇ ਉੱਥੋਂ ਦੇ ਜੋ ਪੁਲਿਸ ਕਰਮਚਾਰੀ ਨੇ ਉਹਨਾਂ ਨੇ ਕੀ ਕਿਹਾ, ਆਓ ਦੇਖਦੇ ਹਾਂ ਪੂਰੀ ਰਿਪੋਰਟ।
ਕੀ ਹੋਇਆ ਕੀ ਹੈ? ਆਰਤੀ ਚੌਂਕ 'ਚ ਖੜੇ ਹੋਏ
ਆਰਤੀ ਚੌਂਕ ਦੇ ਵਿੱਚ ਉਹ ਮੋਟਰਸਾਈਕਲ ਤੇ ਦੋ ਬੰਦੇ ਆਏ, ਇੱਕ ਤਾਂ ਸਿਕਿਉਰਿਟੀ ਵਾਲਾ ਸੀਗਾ ਤੇ ਉਹਦੀ ਨੀਲੀ ਵਰਦੀ ਪਾਈ ਹੋਈ ਸੀ। ਉਹ ਸੀਗਾ ਬਵੰਜਾ ਸਾਲ ਦੀ, ਪਚਵੰਜਾ ਸਾਲ ਦੀ ਉਮਰ ਸੀਗੀ ਉਹਦੇ ਬੰਦੇ ਦੀ, ਸਿਕਿਉਰਿਟੀ ਦਾ ਵਰਦੀ ਪਾਈ ਸੀ। ਦੂਸਰਾ ਬੰਦਾ ਮੋਟਰਸਾਈਕਲ ਵਾਲਾ ਸੀਗਾ, ਉਹਨੂੰ ਮੈਂ ਕਿਹਾ ਵੀ ਇਹ ਸੱਟ ਕੇ ਕਿਉਂ ਚੱਲਿਆ? ਉਹ ਉੱਧਰ ਚਲਿਆ ਗਿਆ ਸੀ। ਜਦੋਂ ਉੱਧਰ ਚਲਾ ਗਿਆ, ਮੈਂ ਕਿਹਾ ਕੀ ਸੱਟ ਕੇ ਚੱਲਿਆ? ਕਹਿੰਦਾ ਇਸਮੇਂ ਆਮ ਹੈ, ਆਮ। ਮੈਂ ਕਿਹਾ ਮੈਂ ਉਹਨੂੰ ਚੱਕ ਲੈ ਇੱਥੋਂ, ਮੈਂ ਜੁੱਤੀਆਂ ਮਾਰੂ ਤੇਰੇ ਮੈਂ। ਉਹ ਫਿਰ ਮੋਟਰਸਾਈਕਲ ਸਟਾਰਟ ਕਰਨ ਲੱਗਿਆ, ਮੈਂ ਉਹਦੀ ਚਾਬੀ ਕੱਢ ਲਈ। ਚਾਬੀ ਕੱਢ ਕੇ ਉਹ ਫਿਰ ਉਹ ਮੋਟਰਸਾਈਕਲ ਇੱਥੇ ਲੈ ਆਇਆ, ਉਹਨੇ ਆਪਦੀ ਬੋਰੀ ਉਹਦੇ ਵਿੱਚ ਰੱਖ ਵੀ ਲਈ। ਫਿਰ ਸਾਲੇ ਨੇ ਸੱਟ ਕੇ ਤੇ ਹੌਲੀ ਦੇਣੇ ਆਏ ਨੂੰ ਚਲ ਗਿਆ।
ਤੇ ਦੋ ਬੰਦੇ ਸੀਗੇ?
ਦੋ ਬੰਦੇ ਸੀ, ਇੱਕ ਤਾਂ ਪਹਿਲੇ ਹੀ ਚਲਾ ਗਿਆ ਸੀ, ਸਿਕਿਉਰਿਟੀ ਵਾਲਾ ਸੀਗਾ, ਉਹਦੀ ਵਰਦੀ ਪਾਈ ਸੀ ਨੀਲੇ ਰੰਗ ਦੀ।
ਖੋਲ ਕੇ ਦੇਖੀ, ਖੋਲ ਕੇ ਦੇਖੀ?
ਹੈਂ, ਖੋਲ ਕੇ ਨਹੀਂ ਦੇਖੀ, ਮੈਂ ਤਾਂ ਐਂ ਪ- ਪੈਰ ਮਾਰ ਕੇ ਦੇਖਿਆ, ਐ ਲੱਗੇ ਇਹ ਤਾਂ ਬੰਦੇ ਵਿੱਚ ਲਾਸ਼ ਹੁੰਦੀ ਹੈ ਕੋਈ, ਜਾਂ ਕੁੱਤਾ ਵਾ ਜਾਂ ਤਾਂ ਮੈਂ ਬੰਦਾ ਇਹ ਚ। ਮੈਂ ਕਿਹਾ ਮੈਂ ਕਿਹਾ ਜਾਂ ਇਹ ਚ ਬੰਦਾ ਵਾ ਜਾਂ ਕੁੱਤਾ ਵਾ।
ਤੇ ਕਿੰਨੇ ਕੁ ਵਜੇ ਦਾ ਸਮਾਂ ਸੀਗਾ?
ਇਹ ਅੰਦਾਜ਼ਾ ਹੈਗਾ ਨੌ ਵਜੇ ਦੀ।
ਨੌ ਵਜੇ। ਤਾਂ ਪੁਲਿਸ ਆ ਗਈ? ਪੁਲਿਸ ਆ ਕੇ ਗਈ ਹੁਣ?
ਪੁਲਿਸ ਤਾਂ ਪੌਣੇ ਘੰਟੇ ਬਾਅਦ ਆਈ ਆ।
ਤੇ ਉਹਨਾਂ ਨੇ ਦੇਖਿਆ, ਕੀ ਪਤਾ ਲੱਗਾ?
ਉਹਨਾਂ ਨੇ ਦੇਖਿਆ ਨਹੀਂ, ਉਹਨਾਂ ਨੇ ਤਾਂ ਹੁਣ ਆਪਾਂ ਪੌਣੇ ਪ- ਘੰਟੇ ਬਾਅਦ ਖੋਲ ਕੇ ਦੇਖੀ ਆ ਬੋਰੀ, ਉਹਦੀ ਪ- ਪੈਰ ਹੀ ਦਿਖੇ ਉਹਨਾਂ ਨੇ ਪੂਰੀ, ਅਹ, ਹਜੇ ਸ਼ੋਅ ਨਹੀਂ, ਹਜੇ ਪੂਰੀ ਸ਼ੋਅ ਨਹੀਂ ਕੀਤੀ ਪੁਲਿਸ ਵਾਲਿਆਂ ਨੇ, ਹਜੇ ਪੂਰੀ ਸ਼ੋਅ ਨਹੀਂ ਕੀਤੀ।
ਅੱਛਾ ਜੀ।
ਹੁਣ ਉਹਨਾਂ ਨੂੰ ਪਤਾ ਲੱਗ ਗਿਆ ਵੀ ਲਾਸ਼ ਆਈ।
ਲਾਸ਼।
ਹਾਂ, ਪੈਰ ਪੂਰ ਦਿਖਿਆ ਮਾੜੇ ਮੋਟੇ।
ਸਰ, ਡੈਡ ਬੋਡੀ ਇੱਕ ਕੋਈ ਲੱਭੀ ਹੈ ਫਿਰੋਜ਼ਪੁਰ ਰੋਡ ਤੇ, ਕੀ ਮਾਮਲਾ ਹੈ ਸਾਰਾ?
ਮੈਂ ਧਰਨਾ ਡਿਊਟੀ ਗਿਆ ਸੀਗਾ ਬੱਸ ਸਟੈਂਡ, ਉੱਥੋਂ ਮੈਨੂੰ ਕਾਲ ਆਈ ਸੀ ਵੀ ਇੱਕ ਡੈੱਡ ਬੋਡੀ ਇੱਥੇ ਕੋਈ ਬੋਰੇ ਦੇ ਵਿੱਚ ਪਈ ਆ। ਉੱਥੋਂ ਮੈਂ ਆ ਕੇ ਹੁਣ ਦੇਖਿਆ ਤੇ ਡਬਲ ਬੋਰਾ ਸੀ, ਡਬਲ ਬੋਰੇ ਦੇ ਵਿੱਚ ਕੋਈ ਲੇਡੀ ਆ ਜਿਹੜੀ ਮੋੜ ਕੇ ਬਿਲਕੁਲ ਡੈੱਡ ਬੋਡੀ ਪਾਈ ਹੋਈ ਆ। ਠੀਕ ਹੈ, ਹੁਣ ਇੱਕ ਮੋਟਰਸਾਈਕਲ ਦਾ ਸਾਡੇ ਕੋਲ ਵੀਡੀਓ ਵੀ ਆਈ ਆ ਜਿਹਦੇ ਦੋ ਜਣੇ ਮੋਟਰਸਾਈਕਲ ਸੀਗੇ ਔਰ ਉਹ ਡੈੱਡ ਬੋਡੀ ਜਿਹੜੀ ਇੱਥੇ ਸਿੱਟ ਕੇ ਜਾ ਰਹੇ, ਮੋਟਰਸਾਈਕਲ ਸਾਡੇ ਕੋਲ ਬਰਾਮਦ ਹੋ ਗਿਆ ਆ। ਉਹਦਾ ਨੰਬਰ ਤੋਂ ਅਸੀਂ ਐਡਰੈਸ ਕਢਾ ਕੇ ਜੋ ਵੀ ਅਗਲੀ ਕਾਰਵਾਈ ਕਰਾਂਗੇ।
ਕੋਈ ਆਇਡੈਂਟੀਫਾਈ ਹੋਈ ਕੌਣ ਲੇਡੀ ਹੈ?
ਨਹੀਂ, ਹਜੇ ਆਇਡੈਂਟੀਫਾਈ ਕੋਈ ਨਹੀਂ ਹੋਇਆ ਹੈਗਾ। ਹਾਂਜੀ, ਟਾਈਮ ਤੋਂ ਬਾਅਦ ਜਸਟ ਪੰਜ ਮਿੰਟ ਪਹਿਲਾਂ ਮੈਨੂੰ ਕਾਲ ਆ ਗਈ, ਦਸ ਤੋਂ ਵੱਧ ਦਸ ਮਿੰਟ ਪਹਿਲਾਂ ਕਾਲ ਆਈ ਹੈ। ਠੀਕ ਹੈ, ਤੇ ਬਾਕੀ ਹੁਣ ਜਿਹੜਾ ਮੋਟਰਸਾਈਕਲ ਦਾ ਨੰਬਰ ਆ ਸਾਡੇ ਤੋਂ ਆ ਗਿਆ, ਮੋਟਰਸਾਈਕਲ ਵੀ ਫੜ ਲਿਆ, ਉਹਦੇ ਨੰਬਰ ਤੋਂ ਐਡਰੈਸ ਕਢਾ ਕੇ ਜਿਹੜੀ ਅਗਲੀ ਕਾਰਵਾਈ ਜੋ ਵੀ ਹੋਈ ਤੁਹਾਨੂੰ ਦੱਸ ਦਿੱਤਾ ਜਾਊਗਾ। ਠੀਕ ਹੈ।
ਲੇਡੀ ਮੈਰਿਡ ਹੈ ਕਿ ਅਨਮੈਰਿਡ ਹੈ?
ਹਜੇ ਬੋਰੇ ਦੇ ਵਿੱਚ ਹੀ ਅਸੀਂ ਖੋਲ ਕੇ ਦੇਖੇ ਹੈਗੇ, ਬੋਰੇ ਦੇ ਵਿੱਚ ਹੀ ਆ, ਥੋੜਾ ਜਿਹਾ ਪੈਰ ਪੂਰਾ ਕੱਪੜੇ ਤੋਂ ਦੇਖਿਆ ਹੈਗਾ।
ਨੌਜਵਾਨ ਕਿੱਥੇ ਕੁ ਮੋਟਰਸਾਈਕਲ ਜਿਹੜਾ ਛੱਡ ਕੇ ਚਲੇ ਗਏ?
ਹਾਂਜੀ।
ਜਿਹੜਾ ਮੋਟਰਸਾਈਕਲ ਬਰਾਮਦ ਹੋਇਆ, ਕਿੱਥੋਂ ਬਰਾਮਦ ਹੋਇਆ?
ਇੱਥੇ ਵੀ ਜਦੋਂ ਪਬਲਿਕ ਨੇ ਦੇਖਣਾ ਬੋਰਾ ਸੜਦੇ, ਪਬਲਿਕ ਨੇ ਜਦੋਂ ਪੁੱਛਿਆ ਵੀ ਕੀ ਹੈਗਾ ਕੀ ਹੈਗਾ, ਉਹਨਾਂ ਕਹਿੰਦੇ ਇਹਦੇ ਵਿੱਚ ਜੀ ਅੰਬ ਉਂਬਾ ਆਇਆ ਹੈਗਾ, ਛਿੱਲਾ ਛੁੱਲਾ ਵਗੈਰਾ ਹੈਗਾ ਆ। ਉਹ ਜਦੋਂ ਨੂੰ ਡਰ ਪੈ ਗਿਆ ਵੀ ਇਹ ਲੋਕ।
ਦੇਸ਼ ਵਿਦੇਸ਼ ਵਿੱਚ ਮਸ਼ਹੂਰ ਸੌ ਸਾਲ ਤੋਂ ਵੀ ਪੁਰਾਣਾ ਕੈਂਤ ਆਯੁਰਵੈਦਿਕ ਦਵਾਖਾਨਾ, ਸਰਵਾਈਕਲ ਦਾ ਦਰਦ ਸਿੱਧ ਕੀਤਾ ਹੋਇਆ ਧਾਗਾ।